ਖੋਲੋ, ਬਾਹਰ ਕੱਢ ਲਓ।
ਬਾਹਰ ਕੱਢ ਕੇ ਦੇਖੋ ਗੋਲੀ ਜੀ।
ਦੇਖ ਲੈ, ਦੇਖ ਲੈ।
ਦੱਸੋ ਹੁਣ, ਘੱਟੋ ਘੱਟ 25 ਸਾਲ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ, ਆਹ ਉਮੀਦ ਨਹੀਂ ਤੀ ਹੈਗੀ।
ਸਿਰਗਟ ਆ ਜੀ ਵਿੱਚ। ਹੁਣ ਦੱਸੋ ਕਿਆ ਕਰੀਏ ਜੀ ਅਸੀਂ?
ਹਾਂ, ਅੰਮ੍ਰਿਤਧਾਰੀ ਬੰਦੇ ਦੇਖ ਲਓ, ਹੁਣ ਦੇਖੋ, ਹੁਣ ਤੁਹਾਡੇ ਸਾਹਮਣੇ ਜੋ ਹੈਗਾ, 25 ਸਾਲ ਹੋ ਗਏ ਜੀ ਘੱਟੋ ਘੱਟ ਤੁਹਾਡੇ ਕੋਲ ਆਉਂਦੇ ਨੂੰ। ਕਦੇ
ਕਦੇ ਕਿਸੇ ਦੁਕਾਨ ਤੋਂ ਸਮੋਸਾ ਨਹੀਂ ਤਾਂ ਖਾਧਾ, ਸਿਰਫ ਤੁਹਾਡੇ ਉਹ ਤੋਂ ਮਠਿਆਈ ਲੈ ਕੇ ਜਾਂਦੇ ਤੇ ਵੀ ਨਹੀਂ ਇਹ ਠੀਕ ਹੈ, ਪੰਜਾਬੀ ਆ। ਹੁਣ ਦੱਸੋ ਅਸੀਂ ਕਿਆ ਕਰੀਏ? ਸਾਡੇ ਤਾਂ ਗੁਰੂ ਦਾ ਘੋੜਾ ਨਹੀਂ ਤਾਂ ਜੀ ਲੰਘਿਆ ਆ, ਸਿਰਗਟ ਦਾ ਸੀ।
ਗਲਤ ਹੈ ਜੀ।
ਇਹ ਵਾਲੇ ਖਾ ਗਏ।
ਗਲਤ ਹੈ ਜੀ, ਗਲਤ ਹੈ। ਉਹਦੇ ਮੁੰਡੇ ਨੂੰ ਬੁਲਾ।
ਆਏ ਨਾ, ਅਸੀਂ ਤਾਂ ਕਹਿੰਦੇ ਵੀ
ਨਹੀਂ, ਕਿਉਂ?
ਹੁਣ 25 ਸਾਲ ਹੋ ਗਏ, 25 ਸਾਲ 'ਚ ਕਦੀ ਕੰਪਲੇਂਟ ਆਈ ਹੈ?
ਨਹੀਂ ਆਈ ਨਹੀਂ, ਫਿਰ ਆਹ ਤਾਂ ਬਹੁਤ ਬੜੀ ਆ ਗਈ ਜੀ। ਨਹੀਂ, ਨਹੀਂ।
ਦੱਸੋ ਐਡਾ
ਨਹੀਂ, ਇਹ ਤਾਂ ਬਹੁਤ ਸਾਡੇ ਵਾਸਤੇ ਬਹੁਤ ਬੜੀ ਗੱਲ ਹੈ ਜੀ, ਕਿਉਂਕਿ ਆਹ ਦੇਖੋ, ਅਸੀਂ ਅੰਮ੍ਰਿਤਧਾਰੀ ਬੰਦੇ ਸੀ, ਤਮਾਕੂ ਦੇ ਨੇੜੇ ਅਸੀਂ ਜਾਂਦੇ ਨਹੀਂ।
ਇਹ ਇਸ਼ੂ ਇਸ਼ੂ ਨਹੀਂ ਹੈ।
ਸਿਰਗਟ, ਸਿਰਗਟ।
ਹੁਣ ਮੇਰੀ ਗੱਲ ਨਹੀਂ।
ਬੀੜੀ ਨਿਕਲੀ ਵੀ ਤੇ ਬੀੜੀ ਆਹ ਪਈ ਆ, ਆਹ ਪਈ ਆ, ਬੀੜੀ ਆਹ ਪਈ ਆ, ਦੇਖੋ ਆਹ ਪਈ ਆ ਬੀੜੀ।
ਅਸੀਂ ਤਾਂ ਕਹਿ ਰਹੇ ਹਾਂ ਗਲਤੀ ਹੈ ਭਾਈ।
ਗਲਤੀ ਤਾਂ ਮੰਨ
ਨਹੀਂ, ਗਲਤੀ ਤਾਂ ਹੈਗੀ, ਹੁਣ ਦੱਸੋ ਜੀ।
ਹੁਣ ਕਿਆ ਕਰੀਏ, ਡਾਂਗ ਮਾਰੀਏ ਬੋਲੋ?
ਨਹੀਂ।
ਗਲਤੀ ਮੰਨ ਲਓ, ਗਲਤੀ ਹੈ।
ਨਹੀਂ, ਗਲਤੀ ਨਹੀਂ ਜੀ, ਅਸੀਂ ਅੰਮ੍ਰਿਤਧਾਰੀ ਬੰਦੇ, ਤੁਸੀਂ ਸਫਾਈ ਨਾਲ ਕਿਉਂ ਨਹੀਂ ਕੰਮ ਕਰਾਉਂਦੇ? ਹਾਂ।
ਅੱਛਾ, ਜੇ ਅਸੀਂ ਕਰਨੇ ਤੇ ਆ ਗਏ ਨਾ, ਫਿਰ ਤਾਂ ਬਹੁਤ ਕੁਝ ਕਰ ਸਕਦੇ ਹਾਂ।
ਅਸੀਂ ਤਾਂ ਕਹਿ ਰਹੇ ਗਲਤੀ ਕਰੀ। ਕਰ ਲਓ ਫਿਰ ਜੋ ਕਰਨਾ ਹੈ ਕਰ ਲਓ।
ਐ ਨਹੀਂ ਹੁੰਦਾ, ਐ ਨਹੀਂ ਗੱਲਾਂ ਕਰੇਗਾ ਸਾਨੂੰ ਤੁਸੀਂ ਕਹਿੰਦੇ, ਮੇਰੀ ਗੱਲ ਸੁਣੋ।
ਕੱਲ੍ਹ ਤਾਂ ਵੀਡੀਓ ਬਣ ਗਈ, ਕੱਲ੍ਹ ਲੁਕੋਈ ਜਾਂਦਾ।
ਚੱਲ ਬਣਾ ਲੈ।
ਹਾਂ। ਨਹੀਂ, ਗਲਤੀ ਨਹੀਂ ਜੀ, ਦੇਖੋ ਜੀ, ਨਹੀਂ, ਨਹੀਂ, ਨਹੀਂ।
ਉਹ ਕਹਿੰਦਾ 25 ਸਾਲ
ਨਹੀਂ ਯਾਰ, ਯਾਰ ਗਲਤੀ ਦੀ ਗੱਲ ਨਹੀਂ, 25 ਸਾਲ ਹੋ ਗਏ ਤੁਹਾਡੇ ਖਾਂਦਿਆਂ ਨੂੰ।
25 ਸਾਲ ਕਦੀ ਕੰਪਲੇਂਟ ਆਈ ਹੈ?
ਪਰ ਆਹ ਤਾਂ ਬਹੁਤ ਬੜੀ ਆ ਗਈ ਯਾਰ ਇਹ ਤਾਂ।
ਉਹ ਯਾਰ, ਮੇਰੀ ਗੱਲ, ਕਦੇ ਕਿਤੇ ਕਿਤੇ ਬਾਤ ਨੂੰ ਕਿਸੇ ਮਤਲਬ
ਹਾਂ।
ਹਰ ਇੱਕ ਵਾਰੀ ਨਾ ਹੁੰਦਾ ਹੈ।
ਉਹ ਨਹੀਂ, ਹਾਂ ਯਾਰ, ਹੱਦ ਕਰਦਾ ਤੂੰ ਵੀ, ਹੱਦ ਕਰਦਾ ਯਾਰ, ਚੰਗਾ ਬੰਦਾ।
ਚੱਲ ਇਹ ਹੋ ਗਈ, ਅਗਲਾ ਗਲਤੀ ਮੰਨ ਰਿਹਾ।
ਨਹੀਂ।
ਜੇ ਹਟਾ ਦੀ ਉਹਨਾਂ ਨੂੰ।
ਨਹੀਂ, ਕੁਛ ਤਾਂ ਕਰਨਾ ਹੀ ਪੈਣਾ।
ਹਟਾ ਦੂੰਗਾ, ਕੋਈ ਗੱਲ ਨਹੀਂ।
ਹਾਂ। ਹਾਂ।
ਤੂੰ ਐਡੀ ਬੜੀ ਇਸ਼ੂ ਨਾ ਬਣਾਓ।
ਹਾਂ।
ਨਹੀਂ ਨਹੀਂ ਵੀਰੇ, ਇਹ ਗੱਲ ਥੋੜੀ ਹੁੰਦੀ ਹੈ ਜੀ।
ਗਲਤੀ ਸੇ ਚਲਾ ਗਿਆ।
ਹਾਂ। ਨਹੀਂ, ਗਲਤੀ ਨਹੀਂ, ਜਾਣ ਬੁੱਝ ਕੇ ਹੋਇਆ ਯਾਰ, ਬੀੜੀ ਕਿੱਕਣਾ ਸਿੱਟ ਦੂਗਾ ਯਾਰ, ਕਿੱਦਾਂ ਸਿੱਟ ਦੂਗਾ ਬੰਦਾ?
ਲਾਣਾ ਘਰ 'ਚ ਥੋੜੇ ਬਾਲ ਨਹੀਂ ਆਂਦਾ ਕਦੀ ਰੋਟੀ ਦਹੀਂ।
ਯਾਰ ਬਾਲ ਆ ਸਕਦਾ, ਪਰ ਬੀੜੀ ਨਹੀਂ ਆ ਸਕਦੀ, ਬੀੜੀ ਨਹੀਂ ਆ ਸਕਦੀ, ਬੀੜੀ ਨਹੀਂ ਨਾ ਆ ਸਕਦੀ ਵਿੱਚ ਫਿਰ।
ਨਹੀਂ ਆਂਦਾ ਘਰ 'ਚ ਬਾਲ।
ਨਹੀਂ, ਉਹ ਨਹੀਂ ਮੈਂ ਕਰਦੀ।
ਕੋਈ ਜਾਣ ਕੇ ਤੁਸੀਂ ਗਲਤੀ ਹੋ।
ਨਹੀਂ, ਇਹ ਤਾਂ ਜਾਣ ਬੁੱਝ ਕੇ ਹੀ ਹੋਇਆ ਵਾ ਜੀ ਗਲਤੀ।
ਉਹਨਾਂ ਨੂੰ ਸਮਝਾਓ ਵੀ ਦੂਰ ਜਾ ਕੇ।
ਉਹੀ ਤੁਹਾਨੂੰ ਕਹਿ ਰਿਹਾ ਮੈਂ, ਹੋਰ ਤੁਹਾਨੂੰ ਕਿਆ ਕਹਿ ਰਿਹਾ ਮੈਂ? ਤੁਹਾਨੂੰ ਕਿਆ ਕਹਿ ਰਿਹਾ ਮੈਂ?
ਹੁਣ ਸਮਝਾਉਂਗਾ, ਪਹਿਲਾਂ ਨਹੀਂ ਤੁਸੀਂ ਸਮਝਾਇਆ, ਹੁਣ ਸਮਝਾਉਂਗੇ ਵੀ ਜਦ ਆ ਗਈ।
ਗਲਤੀ ਹੋਊਗੀ ਤਾਂ ਹੀ ਸਮਝਾਉਂਗੇ, ਪਹਿਲਾਂ ਹੀ ਸਮਝਾਉਣ ਲੱਗ ਜੂਗੇ।
ਖਬਰ ਕਿੰਨੀ ਕੁ ਹੋਰ ਨਹੀਂ ਨਹੀਂ, ਅੱਛਾ ਇਹ
ਪੜ੍ਹੀ ਲਿਖੀ ਜਨਾਨੀ ਤੂੰ ਉਹੀ ਪੁੱਠੀ ਗੱਲਾਂ ਕਰੀ
ਨਹੀਂ ਨਹੀਂ,
ਹਾਂ।
ਹੱਦ ਕਰੀਏ ਤੁਸੀਂ ਯਾਰ।
ਤੁਸੀਂ ਕਹਿੰਦੇ ਥੋੜੇ ਖਾਂਦੇ ਆ, ਜੇ ਹੁਣ ਇੱਕ ਵਾਰ ਗਲਤੀ ਹੋ ਗਈ।
ਨਹੀਂ ਯਾਰ, ਇਹ ਤਾਂ ਬਹੁਤ ਬੜੀ ਹੋ ਗਈ ਯਾਰ, ਇਹ ਤਾਂ ਬੀੜੀ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਸੀ।
ਡਾਂਗ ਮਾਰਦੀ ਹੈ, ਗਰਦਨ ਵੱਢਦੀ ਹੈ, ਤੂੰ ਵੱਢ ਲੈ।
ਨਹੀਂ ਨਹੀਂ, ਮੈਂ ਕਿਹਨੂੰ ਵੱਢਣੀ ਹੈ, ਬੰਦੇ ਤੁਸੀਂ ਰੱਖੇ ਹੋਏ ਆ।
ਐਡੀ ਕਿੱਡੀ ਗੱਲ ਹੈ?
ਓ ਯਾਰ, ਬੀੜੀ ਨਿਕਲੀ ਵਿੱਚ, ਹੱਦ ਹੋ ਗਈ, ਕਹਿੰਦਾ ਕਿੱਦਾਂ ਹੋ ਜਾਂਦਾ ਯਾਰ?
ਯਾਰ, ਮੰਨ ਰਹੇ, ਗਲਤੀ ਮੰਨ ਰਹੇ।
ਟੈਨਸ਼ਨ ਕਾਹਦੇ ਲਈ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਯਾਰ।
ਹਾਂ ਯਾਰ, ਉਹਨੇ ਕੋਈ ਜਾਣ ਕੇ ਥੋੜੀ ਪਾਤਾ ਯਾਰ।
ਅਸੀਂ ਤਮਾਕੂ ਤੋਂ ਪਹਿਲਾਂ ਬਾਂਹ ਛੱਡ ਦੇ।
ਉਹਨੇ ਉਹ ਬਾਈ ਜਾਣ ਕੇ ਥੋੜੀ ਪਾਇਆ ਉਹਨੇ।
ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਆ। ਓ ਯਾਰ, ਜਾਣ ਕੇ, ਜਾਣ ਬੁੱਝ ਕੇ, ਬੀੜੀ ਤਾਂ ਜਾਣ ਬੁੱਝ ਕੇ ਪਾਊਗੀ ਯਾਰ।
ਜਾਣ ਬੁੱਝ ਕੇ ਥੋੜੀ ਪਾਉਂਦਾ ਯਾਰ, ਕਮਾਲ ਦੀ ਗੱਲ।
ਹੋਰ। ਯਾਰ, ਬੀੜੀ ਜਾਣ ਬੁੱਝ ਕੇ ਗੇਰੀ ਵਿੱਚ ਉਹਨੇ।
ਐਡਾ ਬੜਾ ਬੰਦਾ, ਉਹ 100 ਸਾਲ ਦਾ ਬੰਦਾ ਇਹ ਵੀ ਯਾਰ।
ਹਾਂ।
ਤੇਰੇ ਅੱਗੇ ਹੀ ਪਾਣੀ ਦੀ।
ਤੇਰੀ ਚ ਪਾਣੀ ਦੀ ਯਾਰ।
ਓ ਯਾਰ, ਮੈਨੂੰ ਕੀ ਪਤਾ ਮੇਰੇ ਕੋਲ ਆਉਣਾ ਸਮੋਸਾ।
ਯਾਰ, ਅਸੀਂ ਪੀਂਦੇ।
ਯਾਰ, ਮੈਨੂੰ ਸੁਪਨੇ ਵੀ ਮੇਰੇ ਕੋਲੇ ਆਉਣਾ ਬੀੜੀ ਵਾਲਾ।
ਐ ਨਹੀਂ ਹੁੰਦਾ ਬੜੇ ਭਾਈ, ਐ।
ਓਏ, ਮੈਨੂੰ ਕਿ ਸੁਪਨੇ ਵੀ ਮੇਰੇ ਕੋਲ ਬੀੜੀ ਵਾਲਾ ਆਉਣਾ।
ਹਾਂ, ਨਹੀਂ, ਹੋਰ ਤਰੀਕਾ ਕਿਹੜਾ? ਤੂੰ ਦੱਸ ਲੈ ਤਰੀਕਾ ਕਿਹੜਾ ਇਹ?
ਅਸੀਂ ਕਹਿ ਰਹੇ ਗਲਤੀ ਹੋ ਗਈ।
ਬਾਬੇ ਨੂੰ ਦੱਸ, ਅੱਗੇ ਹੁਣ ਸਿਆਣਾ ਬੰਦਾ ਗਲਤੀ ਮੰਨ ਰਿਹਾ ਬੰਦਾ।
ਨਹੀਂ, ਉਹ ਮਹਾਰਾਜ, ਝਿੜਕਣ ਨਾਲ ਨਹੀਂ ਪਤਾ, ਮਸਲਾ ਦੇਖੋ ਕਿੱਡਾ ਇਹ।
ਕੋਈ ਗੱਲ ਨਹੀਂ, ਜੇ ਕਹਿ ਤੇ ਗਲਤੀ ਹੋ ਗਈ, ਤੈਨੂੰ ਸਿਲੈਕਟ ਕਰ, ਐਡਾ ਬਜ਼ੁਰਗ ਆਦਮੀ ਹੈ ਯਾਰ, ਕਹਿ ਰਿਹਾ।
ਚਲੋ, ਉਹਨਾਂ ਦਾ ਅਸੀਂ ਇੱਜ਼ਤ ਕਰਦੇ ਹਾਂ।
ਕੋਈ ਨਹੀਂ ਯਾਰ, ਹੋ ਜਾਂਦਾ।
ਇਹ ਗੱਲ ਨਹੀਂ ਹੈਗੀ, ਪਰ ਆਏ ਨਾ ਮਸਲਾ ਤਾਂ ਯਾਰ ਦੇਖੋ ਵੀ ਤੁਸੀਂ।
ਬੜੇ ਭਾਈ ਤੇ ਐਡਾ ਬੜਾ ਸਿਆਣਾ ਬੰਦਾ ਮਾਫੀ ਮੰਗ, ਤੇਰੇ ਬਾਹਰ ਸਮਾਨ ਹੈ ਯਾਰ, ਕਮਾਲ ਦੀ ਹੋਰ ਚਲੋ ਛੱਡੋ ਯਾਰ, ਉਹ ਕੋਈ ਨਹੀਂ ਭੈਣ ਜੀ, ਚਲੋ ਉਹ ਭੈਣ ਜੀ, ਉਹ ਭੈਣ ਜੀ।
ਉਹ ਤਾਂ ਚਲੋ। ਹਾਂ।
ਅਸੀਂ ਕਿਆ ਕਰੀਏ, ਸਾਡੇ ਤਾਂ ਮੂੰਹ 'ਚ ਚਲੀ ਗਈ ਨਾ।
ਉਹ ਚਲੋ ਅਸੀਂ ਮਾਫੀ ਮੰਗ ਲਈ ਅਗਲੇ ਨੇ ਹੁਣ। ਭੈਣ ਜੀ, ਉਹ ਵੀਰ ਸਮਝਾ ਭੈਣ ਜੀ ਨੂੰ, ਮਾਫੀ ਅਗਲੇ ਨੇ ਮੰਗ ਲਈ, ਸਭ ਕੁਝ ਕਰ ਲਿਆ, ਠੀਕ ਨਹੀਂ ਸਮਝਾ।
ਤੰਬਾਕੂ ਸਾਡੇ ਘਰਾਂ ਨਹੀਂ ਵੜਦਾ ਯਾਰ, ਹੱਦ ਹੋ ਗਈ।
ਕੋਈ ਗੱਲ ਨਹੀਂ, ਅਗਲੇ ਮਾਫੀ ਮੰਗ ਲਈ, ਸਭ ਕੁਝ ਤਾਂ ਕਰ ਲਿਆ ਹੁਣ ਯਾਰ, ਹੋਰ ਇਹਦੇ ਉੱਪਰ
ਨਹੀਂ, ਇਹ ਯਾਰ, ਇਹ ਗਲਤੀ ਤਾਂ ਜਾਣ ਬੁੱਝ ਕੇ, ਜਾਣ ਕੇ ਕਾਰੀਗਰ ਛੱਡਦਾ ਵਿੱਚ।
ਕਰਦੇ ਯਾਰ, ਇੰਨੇ ਬੰਦੇ ਪੁਰਾਣੇ ਬੰਦੇ ਆ।
ਯਾਰ, ਕਾਰੀਗਰ ਨੇ ਜਾਣ ਕੇ ਸਿੱਟੀ ਯਾਰ।
ਉਹ ਨਹੀਂ ਵੀਰੇ, ਨਹੀਂ ਆ ਨਹੀਂ ਹੁੰਦਾ ਯਾਰ, ਹੱਦ ਹੋ ਗਈ ਯਾਰ। ਹੋਰ ਕਿਆ, ਜੇ ਗਲਤੀ ਤੈਨੂੰ ਕਿਹਾ ਤੇ ਮੰਨ ਲਈ ਅਗਲੇ ਨੇ ਗਲਤੀ ਯਾਰ।
ਨਹੀਂ ਨਹੀਂ।
ਉਹ ਚਲੋ ਭੈਣ ਜੀ, ਕੋਈ ਗੱਲ, ਕਹਿ ਤਾਂ ਦਿਆ ਗਲਤੀ ਹੋ ਗਈ, ਬੰਦੇ ਸਿਆਣੀ ਗੱਲ ਤਾਂ ਮੰਨ ਲਈ ਮਾਫੀ।
ਹੱਲ ਕਿਆ ਦਾ?
ਤੁਸੀਂ ਦੱਸ ਦਿਓ ਹੱਲ ਕਿਆ।
ਫਿਰ ਸਾਡਾ ਹੱਲ ਦੱਸੋ ਜਿਹੜੀ ਸਾਡੇ ਮੂੰਹ 'ਚ ਚਲੀ ਗਈ ਜੀ।
ਹਾਂ।
ਕੋਈ ਹੱਲ?
ਉਹ ਫਿਰ ਉਹ ਜੇ ਗਲਤੀ ਮੰਨੇ ਨਹੀਂ ਬੰਦੇ ਨੇ, ਹੁਣ ਦੱਸੋ ਗਲਤੀ ਕਹਿਤੀ, ਗਲਤੀ ਯਾਰ ਸਾਡੇ ਤੇ ਵੀ ਤਾਂ ਹੋ ਸਕਦੀ ਕੋਈ ਗਲਤੀ।
ਹੋਏ 10 ਮਿੰਟ।
ਉਹ ਭੈਣ ਜੀ, ਤੁਹਾਡੇ ਤੇ ਵੀ ਤਾਂ ਹੋ ਸਕਦੀ ਗਲਤੀ।
ਫਿਰ ਅਸੀਂ ਬੀੜੀਆਂ ਪੈਂਦੇ ਫਿਰੂਗੇ ਲੋਕਾਂ ਦੀਆਂ।
ਉਹ ਹੋਰ ਕੋਈ ਵੀ ਗਲਤੀ ਹੋ ਜਾਂਦੀ ਹੈ।
ਅਸੀਂ ਵੀਡੀਓ ਪਾਉਂਗੇ, ਹੱਥ ਕਰਦਾ ਤੂੰ ਤਾਂ ਯਾਰ ਚੰਗਾ ਬੰਦਾ।
ਕੋਈ ਵੀ ਗੱਲ ਹੋ ਜਾਂਦੀ ਬੜੇ, ਫਿਰ ਕੋਈ ਗੱਲ ਹੋ ਜਾਂਦੀ ਹੈ।
ਇਹ ਨਹੀਂ ਕਹਿੰਦੇ ਵੀ ਸਾਡੇ ਵਾਸਤੇ।
ਹੋਰ ਕੀ ਕਹਿ ਰਹੇ?
ਦੱਸੇ ਯਾਰ, ਉਹ ਐ ਨਹੀਂ ਕਰੇ ਕਰਦੇ, ਹੋ ਜਾਂਦਾ ਹੈ।
ਕੋਈ ਹੋਰ ਕੋਈ ਜਾਨਵਰ ਹੋਵੇ ਵੀ ਆਪ ਗਿਰ ਗਿਆ, ਇਹ ਤਾਂ ਨਹੀਂ ਆਪ ਗਿਰ ਜੂਗੀ, ਉੜ ਕੇ ਤਾਂ ਪੈਣ ਨੀ ਲੱਗੀ ਵਿੱਚ ਯਾਰ।
ਤੁਹਾਡੀ ਗੱਲ ਯਾਰ, ਸਮਝ ਲਈ ਤੁਹਾਡੀ, ਬੰਦੇ ਨੇ ਮਾਫੀ ਮੰਗ ਲਈ, ਛੋਟੀ ਗੱਲ ਆ, ਤੁਸੀਂ ਐਡਾ ਬੜਾ ਪਾੜ ਬਣਾ ਕੇ ਯਾਰ, ਗੱਲ ਨਹੀਂ ਹੁੰਦੀ, ਬੰਦਾ ਮਾਫੀ ਮੰਗਦਾ ਰਿਹਾ, ਗਲਤੀ ਹੋ ਗਈ ਯਾਰ।
ਉਹ ਯਾਰ, ਛੋਟੀ ਗੱਲ, ਫੇਰ ਤੂੰ ਉਹੀ ਗੱਲ ਕਰੀ ਜਾਂਦਾ।
ਹੋਰ ਸੁਣੀ ਤਾਂ ਉੱਪਰ ਕਿਆ ਕਰਨਾ, ਜੇ ਤੈਨੂੰ ਮਾਫੀ ਕਹਿਤੀ, ਹੋਰ ਤੁਸੀਂ
ਨਹੀਂ, ਫਿਰ ਇਹਨੂੰ ਗੱਲ ਛੋਟੀ ਨਾ ਨਾ ਕਹੋ ਤੁਸੀਂ ਫਿਰ।
ਮੰਨ ਲਈ ਯਾਰ, ਕਹਿ ਤਾਂ ਦਿਆ ਤੈਨੂੰ ਕਿ ਚੱਲ ਕਾਰੀਗਰ ਤੇ ਗਲਤੀ ਹੋ ਗਈ, ਸਮਾਨ ਤੈਨੂੰ ਨਵਾਂ ਦੇ ਦਿੰਦੇ, ਜੋ ਤੂੰ ਖਾਣਾ ਲੈ ਜਾ।
ਯਾਰ ਸਮਾਨ ਦਾ ਤਾਂ ਮਸਲਾ ਨਹੀਂ ਯਾਰ, ਇਹਨਾਂ ਦੇ ਵੀ ਨਾ ਦੂਏ ਹੋਟਲ ਪਰ ਹੀ ਜਾਂਦੇ ਵੀ ਉਹਨਾਂ ਸਾਫ ਸਫਾਈ ਹੈ।
ਇਹ ਗਲਤੀ ਬੰਦਾ ਮੰਨ ਤਾਂ ਰਿਹਾ ਆਪਣੀ ਯਾਰ, ਹੋਰ ਜੇ ਭਲਾ ਕਿਆ ਕਹਿ ਤੇਰੇ ਮਾਫੀ ਮੰਗ, ਤੇਰੇ ਹੱਥ ਜੋੜ ਤੇ ਸਿਆਣੇ ਬੰਦੇ ਨੇ, ਉਹ ਐਦਾਂ ਐ ਨਹੀਂ ਕਰੇ ਕਰਦੇ ਹੋ।
ਜੇ ਕਿਸੇ ਹੋਰ ਨੇ ਕਹਿਣਾ ਵੀ ਇਹਨਾਂ ਕੋਲ ਤੇ ਫੜ ਕੇ ਲਿਆਈ ਆ ਦੇ ਕੋਲ।
ਫਿਰ 10 25 ਸਾਲ ਚ
ਖਾਏ ਰਹੇ ਹੈ।
ਉਹ ਯਾਰ, ਤੂੰ ਤਾਂ ਕੁਝ ਖਾ ਲੈ ਯਾਰ, ਤੇਰੀ ਤਾਂ ਟੈਨਸ਼ਨ ਨਹੀਂ ਮੈਨੂੰ।
ਗਲਤੀ ਹੋ ਜਾਂਦੀ ਹੈ।
ਮੈਨੂੰ ਕਾਹਦੀ ਟੈਨਸ਼ਨ ਨਹੀਂ ਹੈਗੀ?
ਐ ਨਹੀਂ ਹੁੰਦਾ ਯਾਰ।
ਤੂੰ ਤਾਂ ਕੁਝ ਖਾ ਲੈ, ਤੂੰ ਤਾਂ ਕੁਝ ਖਾ ਲੈ।
ਸਾਰੇ ਬੰਦੇ
ਮੈਂ ਖਾ ਰਿਹਾ, ਮੈਂ ਖਾ ਰਿਹਾ, ਹੱਥ ਕਰੀ ਜਾਂਦਾ ਹਾਂ।
ਯਾਰ, ਐ ਨਹੀਂ ਹੁੰਦਾ ਸਾਰੇ।
ਤੁਸੀਂ ਐ ਨਾ ਕਰੋ ਜੇ ਤੁਹਾਡੀ ਚ
ਹਾਂ।
ਮੈਂ ਕਿਹਾ ਉਹ ਕਿਆ ਕਹਿੰਦਾ
ਹਾਂ।
ਭੈਣ ਜੀ,
ਭਾਈ, ਮੈਂ ਵੀ ਇਹੀ ਦੱਸਦਾ, ਉਹਨਾਂ ਨੇ ਮਾਫੀ ਮੰਗੀ।
ਮਾਫੀ ਮਾਫੀ, ਗੱਲ ਖਤਮ ਹੋ ਗਈ।
ਮਾਫੀ, ਗੱਲ ਖਤਮ ਹੋ ਗਈ।
ਹੋਰ ਹੁਣ ਬੰਦਾ ਕਿਆ ਕਰ ਦਵੇ ਜੀ?
ਠੀਕ ਆ, ਠੀਕ ਆ, ਮਾਫੀ ਮੰਗ ਲਈ, ਗੱਲ ਫਿਰ ਅਸੀਂ ਕਿਆ ਕਰੀਏ ਜਿਹੜੇ ਸਾਡੇ ਮੂੰਹ ਚ ਵੀ ਸਾਨੂੰ
ਯਾਰ, ਤੁਸੀਂ ਦੱਸ ਦਿਓ।
ਜੇ ਤੰਬਾਕੂ ਸਾਡੇ ਅੰਦਰ ਚਲੇ ਗਿਆ। ਜੇ ਤੰਬਾਕੂ ਸਾਡੇ ਅੰਦਰ ਚਲੇ ਗਿਆ, ਅਸੀਂ ਉਸ ਕਿਆ ਕਰੀਏ ਹੁਣ ਤਾਂ?
ਐ ਨਹੀਂ ਹੁੰਦਾ ਵੀ, ਵਧਾਈ ਜਾ ਜਿੰਨੀ ਮਰਜ਼ੀ ਵਧਾਈ ਜਾ ਇਹਨੂੰ। ਗੱਲ ਤਾਂ ਵੀਰ ਆਈ, ਮਾਫੀ ਮੰਗ ਲਈ ਤੇਰੇ ਤੇ, ਅੱਗੇ ਨਹੀਂ ਕੰਮ ਹੋਊਗਾ। ਇਹਨੂੰ ਜਿੱਡੀ ਮਰਜ਼ੀ ਵਧਾ ਲੈ, ਵਧਾਈ ਚੱਲ ਜਿੰਨੀ ਵਧਾਉਣੀ ਹੈ, ਕੋਈ ਫਾਇਦਾ ਨਹੀਂ ਹੈ ਇਹਨੂੰ।
ਨਹੀਂ,
ਫਿਰ ਕਿ ਰਿਪੋਰਟ ਕਰਾ ਲੈ, ਥਾਣੇ ਚੱਲਦੇ ਆ, ਗੱਲ ਕਰ ਲੈਂਦੇ ਬੈਠ ਕੇ।
ਚੱਲ ਚੱਲ, ਥਾਣੇ ਚੱਲੋ ਯਾਰ।
ਜਾ।
ਖੋਲੋ, ਬਾਹਰ ਕੱਢ ਲਓ।
ਬਾਹਰ ਕੱਢ ਕੇ ਦੇਖੋ ਗੋਲੀ।
ਦੇਖ ਲੈ, ਦੇਖ ਲੈ।
ਤੇ ਦੱਸੋ ਹੁਣ, ਘੱਟੋ ਘੱਟ 25 ਸਾਲ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ, ਆਹ ਉਮੀਦ ਨਹੀਂ ਤੀ ਹੈਗੀ।
ਸਿਰ ਘਟਾ ਜੀ ਵਿੱਚ। ਹੁਣ ਦੱਸੋ ਕਿਆ ਕਰੀਏ ਜੀ ਅਸੀਂ?
ਹਾਂ।